ਸਵਾਗਤ gurmat sedhan channel ਤੇ ਸਵਾਗਤ ਹੈ ਜੀ। ਤੁਸੀਂ ਸੁਣ ਰਹੇ ਹੋ ਅੱਜ ਦੋ ਦਸੰਬਰ ਦੋ ਹਜ਼ਾਰ ਚੌਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਵਜੇ ਦੇ ਸਮੇਂ ਦੇ ਅਨੁਸਾਰ ਸਿੰਘ ਸਾਹਿਬਾਨ ਸਾਹਮਣੇ ਆਉਂਦੇ ਨੇ ਤੇ ਦੋ ਰਾਊਂਡਸ ਦੇ ਵਿੱਚ ਉਹਨਾਂ ਨੇ ਜਿਹੜੇ ਸਾਹਮਣੇ ਬਿਠਾਏ ਹੋਏ ਦੋਸ਼ੀ ਸੀ ਉਹਨਾਂ ਨਾਲ ਗੱਲ ਕੀਤੀ ਹੈ। ਪਹਿਲੇ ਰਾਊਂਡ ਦੇ ਵਿੱਚ ਜਿਹੜੇ akali dal ਦੇ ਸਿਆਸੀ ਲੀਡਰ ਸੀ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਅਗਲੇ ਰਾਊਂਡ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੂੰ ਉਹਨਾਂ ਨੇ ਸਾਹਮਣੇ ਲਿਆ। ਸੋ ਇਹ ਜਿਹੜੇ ਫੈਸਲੇ ਜਿਨ੍ਹਾਂ ਦੇ ਆਧਾਰ ਤੇ ਅੱਜ ਸਾਰੀ ਚਰਚਾ ਵਿਸ਼ੇ ਦਾ ਕਹਿ ਲਓ ਵੀ ਮੁੱਖ ਬਿੰਦੂ ਰਹੀ ਤੇ ਉਸ ਕਿਹੜੇ ਦੋਸ਼ ਨੇ ਜਿਨ੍ਹਾਂ ਦੇ ਆਧਾਰ ਤੇ ਸਜ਼ਾਵਾਂ ਸੁਣਾਈਆਂ ਗਈਆਂ, ਉਹਨਾਂ ਦੀ ਆਪਾਂ ਚਰਚਾ ਕਰਦੇ ਹਾਂ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਸਿੱਖ ਕੌਮ ਦੀਆਂ ਭਾਵਨਾ ਦੀ ਤਰਜਮਾਨੀ ਕਰਦਿਆਂ ਅਕਾਲ ਤਖਤ ਸਾਹਿਬ ਤੋਂ ਅੱਜ ਬੜੇ ਸਖਤ ਫੈਸਲੇ ਆਏ ਨੇ ਤੇ ਸਿੱਖ ਇਸ ਤੋਂ ਬਾਗੋ ਬਾਗ ਨੇ। ਕਿਤੋਂ ਵੀ ਕੋਈ ਹੁਣ ਤੱਕ ਕਹਿ ਲਓ ਵੀ ਕੋਈ ਵਿਰੋਧੀ ਸੁਰ ਸਾਹਮਣੇ, ਕੋਈ ਵਿਰੋਧੀ ਬਿਆਨ ਕਿਸੇ ਵੀ ਜਥੇਬੰਦੀ ਦਾ ਨਹੀਂ ਆਇਆ ਤੇ ਸਿੱਖ ਬੜੇ ਖੁਸ਼ ਨੇ। ਜਦੋਂ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਸੀ ਉਸ ਵੇਲੇ ਜਦੋਂ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਸੀ ਤੇ ਜਥੇਦਾਰ ਸਾਹਿਬਾਨ ਤਾੜਨਾ ਕਰਦੇ ਸੀ ਤੇ ਉਦੋਂ ਸਿੰਘ ਜੈਕਾਰੇ ਗਜਾ ਰਹੇ ਸੀ ਜ਼ੋਰ ਸ਼ੋਰ ਨਾਲ, ਤੇ ਕਾਰਵਾਈ ਦੌਰਾਨ ਸਿੰਘ ਸਾਹਿਬਾਨਾਂ ਨੂੰ ਸੰਗਤਾਂ ਨੂੰ ਅਪੀਲ ਵੀ ਕਰਨੀ ਪਈ ਕਿ ਤੁਸੀਂ ਹਾਲੇ ਆਪਣੇ ਜੈਕਾਰੇ ਨਾ ਗਜਾਓ ਤੇ ਕਿਉਂਕਿ ਥੋੜ੍ਹੀ ਸ਼ਾਂਤੀ ਦੇ ਵਿੱਚ ਵਿਘਨ ਪੈਂਦਾ ਹੈ। ਉਸ ਤੋਂ ਬਾਅਦ ਜਿਹੜੇ ਫੈਸਲੇ ਆਏ ਨੇ ਉਸ ਫੈਸਲਿਆਂ ਦੇ ਵਿੱਚ ਸਭ ਤੋਂ ਵੱਡਾ ਅਹਿਮ ਫੈਸਲਾ ਜਿਹੜੇ ਦੋਸ਼ਾਂ ਦੇ ਆਧਾਰ ਤੇ ਗੱਲ ਕੀਤੀ ਗਈ, ਉਹਨਾਂ ਦੋਸ਼ਾਂ ਦੀ ਗੱਲ ਕਰਦੇ ਹਾਂ ਪਹਿਲਾਂ ਤਾਂ ਆਪਾਂ ਕਿ ਬਲੈਕ ਥੰਡਰ ਜਿਹੜਾ ਹਰਿਮੰਦਰ ਸਾਹਿਬ ਦੇ ਅੰਦਰ ਕੀਤਾ ਉਸ ਦਾ ਵੀ ਜ਼ਿਕਰ ਸਾਹਮਣੇ ਲਿਆਂਦਾ ਗਿਆ, ਜਿਹਦੇ ਵਿੱਚ ਚੰਦੂ ਮਾਜਰੇ ਦੀ ਚੰਗੀ ਖੁੰਬ ਠੱਪ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜਾ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਕਾਰ ਬਣਦੀ ਹੈ ਤੇ ਉਸ ਕਾਂਗਰਸ ਵੱਲੋਂ ਕੀਤੇ ਬੇਅੰਤ ਸਿੰਘ ਸਰਕਾਰ ਦੇ ਘਾਣ ਦਾ ਸਿੱਖ ਨੌਜਵਾਨਾਂ ਨਾਲ ਬੇਹੁਰਮਤੀਆਂ ਲਾਸ਼ਾਂ ਕੀਤੀਆਂ ਤੇ ਨਾਲ ਜਸਵੰਤ ਸਿੰਘ ਖਾਲੜਾ ਸਾਹਿਬ ਉਹਨਾਂ ਦਾ ਜ਼ਿਕਰ, ਤੇ ਇੱਦਾਂ ਦੇ ਮਸਲਿਆਂ ਨੂੰ ਸਰਕਾਰ ਨੇ ਬਿਲਕੁਲ ਅੱਖੋਂ ਪਰੋਖਾ ਕਰਤਾ, ਕੋਈ ਜਾਂਚ ਨਹੀਂ ਕੀਤੀ, ਕੋਈ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ, ਉਹਨਾਂ ਚੀਜ਼ਾਂ ਨੂੰ ਆਧਾਰ ਬਣਾਇਆ ਗਿਆ। ਨਾਲ ਹੀ ਜੋ ਫਿਰ ਪੰਥਕ ਸਰਕਾਰਾਂ ਨੇ, ਜਾਣੀ ਕਿ ਬਾਦਲ ਸਰਕਾਰ ਨੇ ਸੁਮੇਧ ਸੈਣੀ ਤੇ ਇਜ਼ਹਾਰ ਆਲਮ ਵਰਗੇ ਅਫਸਰਾਂ ਨੂੰ ਨਿਯੁਕਤੀਆਂ ਦਿੱਤੀਆਂ ਤੇ ਉਹਨਾਂ ਦੀ ਪਿੱਠ ਥੜਪੜਾਈ, ਉਹ ਸਾਰਿਆਂ ਨੂੰ ਫੈਸਲਿਆਂ ਨੂੰ ਆਧਾਰ ਬਣਾਇਆ ਗਿਆ। ਅਗਲਾ ਫੈਸਲਾ ਜਿਹੜਾ ਸਭ ਤੋਂ ਵੱਧ ਛਾਇਆ ਰਿਹਾ ਇਸ ਕਾਰਵਾਈ ਦੇ ਵਿੱਚ ਉਹ ਸੀ ਸੌਦੇ ਸਾਧ ਦਾ, ਜਿਹਦੇ ਵਿੱਚ ਸਭ ਤੋਂ ਵੱਡਾ ਦੋਸ਼ੀ ਸੁਖਬੀਰ ਸਿੰਘ ਬਾਦਲ ਨੂੰ ਤੇ ਸੁਖ ਇਹਨਾਂ ਦੀ ਜਿਹੜੀ ਬਾਕੀ ਸਾਥੀ ਸੀ ਉਹਨਾਂ ਨੂੰ ਮੰਨਿਆ ਗਿਆ। ਤੇ ਇਜ਼ਹਾਰ ਆਲਮ ਦੇ ਮਸਲੇ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਵੱਡੇ ਦੋਸ਼ੀਆਂ ਚੋਂ ਮੰਨਿਆ ਗਿਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਫ੍ਰੈਕਚਰ ਹੋਣ ਕਰਕੇ ਤੇ ਸੁਖਦੇਵ ਸਿੰਘ ਢੀਂਡਸਾ ਬਜ਼ੁਰਗ ਹੋਣ ਕਰਕੇ ਉਹਨਾਂ ਨੂੰ ਕੁਝ ਨਾਲ ਨਾਲ ਖੜ੍ਹਨ ਉੱਠਣ ਬੈਠਣ ਦੀਆਂ ਰਾਹਤਾਂ ਵੀ ਦਿੱਤੀਆਂ ਗਈਆਂ, ਥੋੜ੍ਹਾ ਨਰਮਾਈ ਨਾਲ ਵੀ ਉਹਨਾਂ ਨੂੰ ਚੰਗੇ ਸ਼ਬਦਾਂ ਨਾਲ ਪੇਸ਼ ਆਇਆ ਗਿਆ। ਸੋ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਜਿਹੜੇ ਇਸ਼ਤਿਹਾਰ ਦਿੱਤੇ ਲੱਖਾਂ ਵੱਡੀ ਰਕਮ ਦੇ, ਉਹਦੀ ਚਰਚਾ ਬਹੁਤ ਜ਼ੋਰ ਸ਼ੋਰ ਨਾਲ ਰਹੀ ਇਸ ਕਾਰਵਾਈ ਦੌਰਾਨ ਤੇ ਉਹਨਾਂ ਤੋਂ ਵਾਰ-ਵਾਰ ਸਵਾਲ ਕੀਤੇ ਗਏ। ਸੁਖਬੀਰ ਸਿੰਘ ਤੋਂ ਵੀ ਸਵਾਲ ਪੁੱਛੇ ਗਏ ਕਿ ਤੁਸੀਂ ਇਹ ਇੱਦਾਂ ਦੇ ਬਿੱਲ ਪਾਸ ਕਰਨ ਨੂੰ ਕਿਉਂ ਆਰਡਰ ਦਿੱਤੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਬਹਿਬਲ ਕਲਾਂ ਕੋਟਕਪੂਰਾ ਕਾਂਡ ਤੇ ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ, ਇਹ ਸਾਰੀਆਂ ਘਟਨਾਵਾਂ ਦਾ ਜ਼ਿਕਰ ਵਿਸ਼ੇਸ਼ ਤੌਰ 'ਤੇ ਹੋਇਆ। ਸੌਦੇ ਸਾਧ ਦੇ ਨਾਲ ਉਹਦੀ ਜਿਹੜੀ ਸਿਆਸੀ ਵਿੰਗ ਦੀ ਕਮੇਟੀ ਸੀ, ਬਲਵਿੰਦਰ ਸਿੰਘ ਭੂੰਦੜ ਦਾ ਖਾਸ ਜ਼ਿਕਰ ਹੁੰਦਾ ਰਿਹਾ ਕਿ ਤੁਹਾਡੇ 'ਤੇ ਦੋਸ਼ ਨੇ ਕਿ ਤੁਸੀਂ ਉਸ ਸਿਆਸੀ ਕਮੇਟੀ ਦੇ ਨਾਲ ਆਪ ਖੁਦ ਮੀਟਿੰਗਾਂ ਕੀਤੀਆਂ ਤੇ ਸੁਖਬੀਰ ਸਿੰਘ ਬਾਦਲ ਦੀਆਂ ਉਹਨਾਂ ਨਾਲ ਮੀਟਿੰਗਾਂ ਕਰਾਈਆਂ। ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਹੋਣ ਦੇ ਬਾਵਜੂਦ ਤੁਸੀਂ ਉਲੰਘਣਾ ਕੀਤੀ ਹੈ ਤੇ ਤੁਸੀਂ ਵੋਟਾਂ ਦਾ ਸੌਦਾ ਮਾਰਦੇ ਰਹੇ ਤੇ ਪੰਥ ਤੇ ਨੌਜਵਾਨਾਂ ਨੂੰ ਘਾਣ ਕਰਦੇ ਰਹੇ। ਤੁਹਾਡੀ ਪੰਥ ਦੀ ਸਰਕਾਰ ਦੀ ਪੁਲਿਸ ਉਹ ਨੌਜਵਾਨਾਂ ਨੂੰ ਗੋਲੀਆਂ ਮਾਰਦੀ ਰਹੀ ਤੇ ਜਿਹਦੇ ਵਿੱਚ ਸੁਨਾਮ ਵਾਲਾ ਸਿੰਘ ਸ਼ਹੀਦ ਹੋਇਆ, ਸਿੱਧਵਾਂ ਚੌੜ ਵਾਲਾ ਉਸ ਤੋਂ ਪਹਿਲਾਂ ਸ਼ਹੀਦ ਹੋਇਆ ਸੀ ਤੇ ਫਿਰ ਇੱਕ ਡੱਬ ਵਾਲੀ ਸਿੰਘ ਸ਼ਹੀਦ ਹੋਇਆ ਸੀ ਤੇ ਬਰਗਾੜੀ, ਬਹਿਬਲ ਕਲਾਂ, ਉਹ ਸਾਰੇ ਉਹਨਾਂ ਸਾਰਿਆਂ ਘਟਨਾਵਾਂ ਦਾ ਜ਼ਿਕਰ ਕੀਤਾ ਤੇ ਕਿਹਾ ਕਿ ਤੁਸੀਂ ਉਹ ਇਨਸਾਫ ਨਹੀਂ ਦਿੱਤਾ, ਵੋਟਾਂ ਦੀ ਖਾਤਰ ਪੰਥ ਨਾਲ ਕੌਮ ਨਾਲ ਤੁਸੀਂ ਧਰੋਹ ਕੀਤਾ ਹੈ। ਸੋ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਇਹ ਇਹਨਾਂ ਦੋਸ਼ਾਂ ਨੂੰ ਮੰਨਦੇ ਹੋ? ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੋਈ ਆਨਾਕਾਨੀ ਨਹੀਂ ਕੀਤੀ ਤੇ ਬਿਲਕੁਲ ਸਾਫ਼ ਸਾਰਾ ਕੁਛ ਮੰਨ ਲਿਆ ਕਿ ਅਸੀਂ ਇਸ ਗੁਨਾਹਾਂ ਵਿੱਚ ਦੋਸ਼ੀ ਹਾਂ। ਇੱਕ ਦੋ ਨੇ ਆਨਾਕਾਨੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਹ 'ਚ ਚੰਦੂ ਮਾਜਰਾ ਸਾਹਿਬ ਸੀਗੇ ਤੇ ਉਹਨਾਂ ਨੂੰ ਸਖਤੀ ਦੇ ਨਾਲ ਤਾੜਨਾ ਨਾਲ ਕਿਹਾ ਗਿਆ ਜਥੇਦਾਰ ਹਰਪ੍ਰੀਤ ਸਿੰਘ ਵੱਲੋਂ ਕਿ ਤੁਸੀਂ ਝੂਠ ਨਾ ਬੋਲੋ, ਪਬਲਿਕ ਡੋਮੇਨ ਦੇ ਵਿੱਚ ਸਾਰੇ ਸਬੂਤ ਨੇ। ਤੇ ਇਹ ਸਾਰੇ ਮੁੱਦਿਆਂ ਨੂੰ ਮੁੱਖ ਰੱਖ ਕੇ ਜਿਹੜੀਆਂ ਸਖਤ ਸਜ਼ਾਵਾਂ ਸੁਣਾਈਆਂ ਗਈਆਂ, ਉਹਦੇ ਵਿੱਚੋਂ ਮੈਂ ਜ਼ਿਕਰ ਕਰਦਾ ਕੁਛ ਕੁਛ ਦਾ। ਇੱਕ ਤਾਂ ਸੁਖਬੀਰ ਸਿੰਘ ਬਾਦਲ ਦੀ ਤੇ ਕਹਿ ਲਓ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਸਜ਼ਾ, ਉਹ ਘੰਟਾ ਘਰ ਵਾਲੀ ਸਾਈਡ ਤੋਂ ਜਿੱਥੋਂ ਡਿਊਟੀ ਵਿੱਚ ਦਰ ਦਾਖਲ ਹੁੰਦੇ ਆ ਦਰਬਾਰ ਸਾਹਿਬ, ਉਸ ਮੇਨ ਗੇਟ 'ਤੇ ਇਹ ਬਰਛਾ ਹੱਥ 'ਚ ਫੜ ਕੇ ਸੇਵਾਦਾਰਾਂ ਵਾਲਾ ਚੋਲਾ ਪਾ ਕੇ ਉੱਥੇ ਬੈਠਣਗੇ, ਡਿਊਟੀ ਦੇ ਉੱਤੇ ਪਹਿਰੇਦਾਰੀ ਕਰਨਗੇ ਅਤੇ ਗਲ ਵਿੱਚ ਇਹਨਾਂ ਦੇ ਤਖਤੀਆਂ ਲਟਕਾਈਆਂ ਜਾਣਗੀਆਂ, ਜਿਹਦੇ ਵਿੱਚ ਇਹਨਾਂ ਦੀ ਸਜ਼ਾ ਦਾ ਕਾਰਨ ਦੱਸਿਆ ਗਿਆ ਹੋਊਗਾ। ਇਹ ਹਰ ਰੋਜ਼ ਇੱਕ ਘੰਟਾ ਬੈਠਣਾ, ਦੋ ਦਿਨ ਦੀ ਇਹ ਸੇਵਾ ਲਾਈ ਹੈ। ਉਸ ਤੋਂ ਬਾਅਦ ਮੁਕਤਸਰ ਸਾਹਿਬ, ਦਮਦਮਾ ਸਾਹਿਬ ਅਤੇ ਫਤਿਹਗੜ੍ਹ ਸਾਹਿਬ, ਇਹ ਸੇਵਾਵਾਂ ਉੱਥੇ ਜਾ ਕੇ ਵੀ ਕਰਨੀਆਂ ਅਤੇ ਇਸ ਤਰ੍ਹਾਂ ਇਹਨਾਂ ਨੂੰ ਸੇਵਾ ਲਾਈ ਗਈ ਹੈ। ਬਾਕੀ ਜਿਹੜੇ ਕੁਛ ਹੋਰ ਨੇ, ਉਹਨਾਂ ਸਾਰਿਆਂ ਨੂੰ ਇਹ ਕਿਹਾ ਗਿਆ, ਕਿਉਂਕਿ ਮੈਂ ਸਮੁੱਚੇ ਰੂਪ 'ਚ ਹੀ ਦੱਸਦਾ ਕਿ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਸਾਈਡ 'ਤੇ ਪਰਾਂ ਸਰਾਵਾਂ ਵੱਲ ਸੰਗਤਾਂ ਦੀਆਂ ਸਹੂਲਤਾਂ ਵਾਸਤੇ ਟੋਇਲਟਸ, ਜਾਣੀ ਕਿ ਪਖਾਨੇ ਬਣੇ ਹੋਏ ਨੇ, ਵਾਸ਼ਰੂਮ ਬਣੇ ਹੋਏ ਨੇ, ਉਹਨਾਂ ਟੋਇਲਟਸ ਨੂੰ ਤੁਸੀਂ ਘੰਟਾ ਘੰਟਾ ਸਾਫ਼ ਕਰੋਗੇ, ਰੋਜ਼ ਕੀਰਤਨ ਸੁਣੋਗੇ, ਬਰਤਨ ਮਾਂਜੋਗੇ, ਬੂਟ ਚੱਪਲਾਂ ਜੋੜਿਆਂ ਦੀ ਸੇਵਾ ਕਰੋਗੇ। ਇਹ ਸਖਤ ਸਜ਼ਾਵਾਂ ਇਹਨਾਂ ਨੂੰ ਲਾਈਆਂ ਗਈਆਂ। ਅਤੇ ਜਿਹੜੀ ਸਭ ਤੋਂ ਅਹਿਮ ਵੱਡੀ ਗੱਲ, ਉਹ ਦੋ ਪੁਆਇੰਟ ਨੇ। ਪਹਿਲਾ ਕਿ ਪ੍ਰਕਾਸ਼ ਸਿੰਘ ਬਾਦਲ ਮਰਹੂਮ, ਉਹਨਾਂ ਨੂੰ ਦਿੱਤਾ ਗਿਆ ਫਖਰੇ ਕੌਮ ਅਵਾਰਡ ਵਾਪਸ ਕਰ ਲਿਆ ਗਿਆ। ਅਗਲੀ ਨਾਲ ਹੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ shiromani akali dal ਦੀ, ਜਿਹੜਾ ਕਿ ਉਹਨਾਂ ਨੇ ਅਸਤੀਫਾ ਤਾਂ ਦੇਤਾ ਸੀ, ਪਰ ਉਹਨੂੰ ਜਾਣਬੁੱਝ ਕੇ ਹਜੇ ਹਵਾ ਵਿੱਚ ਲਟਕਾ ਕੇ ਰੱਖਿਆ ਹੋਇਆ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਸਤੀਫਾ ਕਾਨੂੰਨੀ ਰੂਪ ਵਿੱਚ ਮਨਜ਼ੂਰ ਨਾ ਸਮਝਿਆ ਜਾਵੇ। ਤਾਂ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਤਿੰਨ ਦਿਨਾਂ ਦੇ ਅੰਦਰ ਸ਼੍ਰੋਮਣੀ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ, ਉਹ ਇਸ ਅਸਤੀਫੇ ਨੂੰ ਮਨਜ਼ੂਰ ਕਰ ਲਵੇ। ਮਤਲਬ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਖਤਮ, ਇਸ ਦਾ ਸਿੱਧਾ ਮਤਲਬ ਹੈ। ਅਤੇ ਨਾਲ ਉਹਨਾਂ ਨੇ ਕਹਿਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਇੱਕ ਕਮੇਟੀ ਬਣੂਗੀ, ਉਹ ਕਮੇਟੀ ਆਉਣ ਵਾਲੇ shiromani akali dal ਦੇ ਪ੍ਰਧਾਨਗੀ ਦੀ ਚੋਣ ਕਰੂਗੀ। ਭਾਵ ਕਿ ਅਕਾਲ ਤਖਤ ਸਾਹਿਬ ਡਿਸਾਈਡ ਕਰੇਗਾ ਕਿ shiromani akali dal ਦਾ ਪ੍ਰਧਾਨ ਕੌਣ ਹੋਊਗਾ ਆਉਣ ਵਾਲਾ। ਅਤੇ ਨਾਲ ਹੀ akali dal ਨੂੰ ਇਹ ਹੁਕਮ ਕੀਤਾ ਕਿ akali dal ਦੀ ਭਰਤੀ ਨਵੇਂ ਸਿਰੇ ਤੋਂ ਕੀਤੀ ਜਾਵੇ, ਜਿਸ ਦਾ ਇਨਡਾਇਰੈਕਟਲੀ ਸਿੱਧਾ ਮਤਲਬ ਨਿਕਲਦਾ ਕਿ ਜਿਹੜੇ ਹੁਣ ਅਹੁਦੇਦਾਰ ਨੇ ਜਾਂ ਜਿਹੜੇ ਹੁਣ ਸਾਰਾ ਢਾਂਚਾ ਬਣਿਆ, ਉਹ ਭੰਗ ਸਮਝਿਆ ਜਾਊਗਾ ਨਵੇਂ ਸਿਰੇ ਤੋਂ, ਜਿਵੇਂ ਕਿ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਸਨ, ਇਹ ਉਧਰ ਵੱਲ ਇਸ਼ਾਰਾ ਲੱਗਦਾ ਹੈ। ਇਹ ਤਾਂ ਕਲੀਅਰ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ shiromani akali dal ਦੇ ਪ੍ਰਧਾਨ ਨਹੀਂ ਹੋਣਗੇ।
ਆਉਣ ਵਾਲੇ ਉਸ ਕਮੇਟੀ ਦੇ ਫੈਸਲੇ ਵਿੱਚ ਹੋ ਸਕਦਾ ਸੁਖਬੀਰ ਸਿੰਘ ਬਾਦਲ ਹੀ ਹੋਣ, ਉਹਨਾਂ ਦੀ ਧਰਮ ਪਤਨੀ ਹੋਣ ਜਾਂ ਕੋਈ ਹੋਰ ਇਹਨਾਂ ਦੇ ਨਜ਼ਦੀਕੀ ਦਾ ਹੋਵੇ, ਉਹ ਬਾਅਦ ਦਾ ਫੈਸਲਾ। ਪਰ ਅੱਜ ਦੇ ਫੈਸਲੇ ਨੇ ਇਹ ਦੱਸਤਾ ਕਿ ਅੱਜ ਦੀ ਘੜੀ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਧਾਨ akali dal ਨਹੀਂ ਹੋਣਗੇ। ਇੱਦਾਂ ਦੇ ਫੈਸਲੇ ਆਉਂਦੇ ਨੇ। ਤੇ ਇਸ ਤਰ੍ਹਾਂ ਦੂਜੇ ਪਾਸੇ ਜਿਹੜੀ ਸਿੱਖ ਕੌਮ ਆ, ਉਹਨੇ ਇਹਨਾਂ ਸਾਰੇ ਸ ਫੈਸਲਿਆਂ ਦਾ ਸਵਾਗਤ ਕੀਤਾ ਹੈ। ਤੇ ਇੱਕ ਜਿਹੜੀ ਖਾਸ ਇਹਦੇ ਵਿੱਚ ਗੱਲ ਆਉਂਦੀ ਹੈ ਕਿ ਕੁਝ ਨਾਮ ਨੇ, ਉਹਨਾਂ ਨਾਵਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਜਿਹਦੇ ਵਿੱਚ ਕਿਹਾ ਗਿਆ ਕਿ ਜਿਹੜੇ ਸ਼੍ਰੋ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੋਲਕ ਚੋਂ ਸੌਦਾ ਸਾਧ ਦੀ ਪੁਸ਼ਤ ਪਨਾਹੀ ਵਾਸਤੇ ਇਸ਼ਤਿਹਾਰ ਦਿੱਤੇ ਸੀ, ਉਹਨੂੰ ਫੈਸਲੇ ਨੂੰ ਸਹੀ ਠਹਿਰਾਉਣ ਵਾਸਤੇ, ਉਹ ਵਿਆਜ ਸਮੇਤ ਪੈਸੇ ਤੁਸੀਂ ਲੋਕਾਂ ਨੇ ਜਮ੍ਹਾਂ ਕਰਾਉਣੇ ਆ ਖਜ਼ਾਨੇ ਵਿੱਚ। ਉਹ ਬੰਦੇ ਕਿਹੜੇ ਕਿਹੜੇ ਨੇ? ਪਹਿਲੇ ਨੰਬਰ 'ਤੇ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਨੰਬਰ ਦੇ ਉੱਤੇ ਹਨ ਬਲਵਿੰਦਰ ਸਿੰਘ ਭੂੰਦੜ, ਤੀਸਰੇ ਨੰਬਰ 'ਤੇ ਦਲਜੀਤ ਸਿੰਘ ਚੀਮਾ ਤੇ ਨਾਲ ਹੀ ਗਾਬੜੀਆ ਗਾਬੜੀਆ ਤੇ ਨਾਲ ਹੀ ਸੁੱਚਾ ਸਿੰਘ ਲੰਗਾਹ। ਇਹ ਸਾਰੇ ਬੰਦੇ ਸੁਖਬੀਰ ਬਾਦਲ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ ਤੇ ਸੁੱਚਾ ਸਿੰਘ ਲੰਗਾਹ, ਇਹਨਾਂ ਪੰਜਾਂ ਬੰਦਿਆਂ ਨੂੰ ਕਿਹਾ ਕਿ ਤੁਸੀਂ ਇਸ਼ਤਿਹਾਰ ਦੇਣ ਦੇ ਵਿੱਚ ਮੁੱਖ ਦੋਸ਼ੀ ਹੋ ਪੈਸੇ ਖਰਚਾਉਣ 'ਚ, ਤੇ ਤੁਸੀਂ ਹੀ ਵਿਆਜ ਸਮੇਤ ਪੈਸੇ ਵਾਪਸ ਕਰੋਗੇ। ਨਾਲ ਹੀ ਖਾਸ ਗੱਲ ਇਹ ਕਹੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਜਿਨ੍ਹਾਂ ਨੇ ਮੁੱਖ ਭੂਮਿਕਾ ਨਿਭਾਈ ਮਾਫੀ ਦੇਣ 'ਚ, ਗੁਰਬਚਨ ਸਿੰਘ, ਉਹਨਾਂ ਦੀਆਂ ਸਾਰੀਆਂ ਸਹੂਲਤਾਂ, ਬੇਸ਼ੱਕ ਉਹ ਸ਼੍ਰੋਮਣੀ ਕਮੇਟੀ ਵੱਲੋਂ ਆ ਜਾਂ ਕਿਤੋਂ ਵੀ ਆ, ਉਹ ਵਾਪਸ ਲੈ ਲਈਆਂ ਜਾਣ। ਇਹ ਬੜੇ ਸੋਹਣੇ ਫੈਸਲੇ ਤੇ ਕੌਮ ਇਹੋ ਕੁਝ ਕਹਿੰਦੀ ਸੀ ਕਿ ਆਹ ਬੰਦੇ ਦੋਸ਼ੀ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਦੋਸ਼ ਕਰਾਰ ਦਿੱਤਾ ਗਿਆ ਤੇ ਉਹਨਾਂ ਨੇ ਐਕਸੈਪਟ ਵੀ ਕਰ ਲਿਆ ਕਿ ਹਾਂ ਅਸੀਂ ਦੋਸ਼ੀ ਹਾਂ। ਇਹ ਬਹੁਤ ਵੱਡੀ ਗੱਲ ਹੈ। ਤੇ ਨਾਲ ਜੋ ਕੌਮ ਚਾਹੁੰਦੀ ਸੀ ਵੀ ਇਹਨਾਂ ਨੂੰ ਲਾਂਭੇ ਕੀਤਾ ਜਾਵੇ, ਇਹਨਾਂ ਨੂੰ ਆਹ ਆਹ ਸਖਤ ਸਜ਼ਾਵਾਂ ਮਿਲਣ, ਜਿਹਦੇ ਵਿੱਚ ਧਾਰਮਿਕ ਸਜ਼ਾ ਦੇ ਨਾਲ ਨਾਲ ਸਿਆਸੀ ਰਾਜਸੀ ਸਜ਼ਾਵਾਂ ਵੀ ਹੋਣੀਆਂ ਚਾਹੀਦੀਆਂ, ਤੇ ਸਿੰਘ ਸਾਹਿਬਾਨਾਂ ਨੇ ਸੱਚਮੁੱਚ ਧਾਰਮਿਕ ਸਜ਼ਾਵਾਂ ਦੇ ਨਾਲ ਇਹਨਾਂ ਨੂੰ ਰਾਜਸੀ ਸਜ਼ਾਵਾਂ ਵੀ ਦਿੱਤੀਆਂ ਗਈਆਂ ਨੇ। ਤੇ ਇਹ ਇੱਕ ਇਤਿਹਾਸਕ ਦਿਨ ਸੀ ਤੇ ਇਤਿਹਾਸਕ ਫੈਸਲਾ ਹੈ। ਅੱਗੇ ਜਿਹੜੀ ਗੱਲ ਕੀਤੀ ਹੈ, ਜਿਹੜੇ ਦੋ ਮੁੱਦੇ ਵੱਡੇ ਧਿਆਨ ਮੰਗਦੇ ਨੇ, ਉਹ ਇਹ ਹੈ ਕਿ ਹਰਵ ਹਰਿੰਦਰ ਸਿੰਘ ਸਰਨਾ, ਹਰਵਿੰਦਰ ਸਿੰਘ ਦਿੱਲੀ ਤੋਂ ਹੈਗੇ ਨੇ, ਉਹਨਾਂ ਨੇ ਸਿੰਘ ਸਾਹਿਬਾਨਾਂ ਦੇ ਖਿਲਾਫ ਬੜਾ ਕੁਛ ਬੋਲਿਆ ਸੀ ਉਲਟਾ ਸਿੱਧਾ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ।
ਸੋ ਹੁਣ ਵਾਰੀ ਉਹਨਾਂ ਦੀ ਆਊਗੀ ਤੇ ਉਹਨੂੰ ਤਲਬ ਕੀਤਾ ਜਾਣਾ ਤੇ ਉਹਨਾਂ ਦੀ ਵੀ ਹੁਣ ਪੜਤਾਲ ਹੋਣੀ ਆ। ਅਗਲੀ ਗੱਲ, ਜਿਹੜਾ ਵਿਰਸਾ ਸਿੰਘ ਵਲਟੋਹਾ, ਉਹਦੇ ਉੱਤੇ ਸਪੈਸ਼ਲ ਬੋਲਿਆ ਗਿਆ ਕਿ ਵਿਰਸਾ ਸਿੰਘ ਵਲਟੋਹੇ ਨੂੰ ਸਿੰਘ ਸਾਹਿਬ ਕਹਿੰਦੇ ਅਸੀਂ ਬਹੁਤ ਤਾੜਨਾ ਕੀਤੀ ਸੀ ਕਿ ਤੂੰ ਪ੍ਰੈਸ ਦੇ ਵਿੱਚ ਬਿਆਨਬਾਜ਼ੀ ਨਹੀਂ ਕਰਨੀ, ਪਰ ਬਾਵਜੂਦ ਰੋਕਣ ਦੇ ਉਹ ਬਹੁਤ ਉਲਟ ਸਿੱਧ ਹੁਣ ਤੱਕ ਬੋਲਦਾ ਰਿਹਾ ਤੇ ਉਹਨੂੰ ਤਾੜਨਾ ਕੀਤੀ ਜਾਂਦੀ ਹੈ ਕਿ ਉਹ ਆਪਣੀ ਜ਼ੁਬਾਨ ਬੰਦ ਰੱਖੇ। ਇਹ ਗੁੱਸੇ ਭਰੇ ਲਫ਼ਜ਼ਾਂ ਦੇ ਵਿੱਚ ਸਰਦਾਰ ਜਥੇਦਾਰ ਰਘਵੀਰ ਸਿੰਘ ਜੀ ਸਾਹਿਬ ਸਿੰਘ ਸਾਹਿਬਾਨ ਨੇ ਕਿਹਾ ਤੇ ਨਾਲ ਕਿਹਾ ਕਿ ਜੇਕਰ ਉਹ ਹਾਲੇ ਵੀ ਬੋਲਣੋਂ ਨਹੀਂ ਹਟਦਾ ਤਾਂ ਉਸ ਤੇ ਇਸ ਤੋਂ ਸਖਤ ਕਾਰਵਾਈ ਕਰ ਦਿੱਤੀ ਜਾਵੇਗੀ। ਸੋ ਇਹ ਇਹ ਗੱਲਾਂ ਬੜੀਆਂ ਧਿਆਨ ਗੋਚਰੇ ਨੇ। ਇਹੋ ਹੀ ਪੰਥ ਚਾਹੁੰਦਾ ਸੀ, ਇਹੋ ਕੁਛ ਹੋਣਾ ਚਾਹੀਦਾ ਸੀ। ਸੋ ਆਉਣ ਵਾਲਾ ਸਮਾਂ ਹੁਣ ਦੱਸੂਗਾ ਵੀ ਇਹ ਸਾਰੇ ਲੀਡਰ ਸਵੇਰ ਨੂੰ ਇਹਨਾਂ ਦੇ ਮੂਡ ਕੀ ਬਣਦੇ ਨੇ। ਉੱਥੇ ਦੇ ਖੜ੍ਹੇ ਰਹੇ ਹੱਥ 'ਚ ਪੱਲੇ ਬੰਨ੍ਹ ਕੇ, ਪਰ ਹੁਣ ਬਿਆਨਬਾਜ਼ੀ ਕੀ ਕਰਦੇ ਨੇ, ਜਾਂ ਇਹ ਅੰਦਰ ਖਾਤੇ ਫੇਰ ਉੱਦਾਂ ਦੀਆਂ ਗੋਂਦਾਂ ਗੁੰਦਣ ਲੱਗ ਜਾਣਗੇ, ਜਾਂ ਇਹ ਸੱਚੀ ਮੁੱਚੀ ਨਿਰਮਲ ਮਨ ਦੇ ਨਾਲ ਹੁਣ ਉਹ ਸਾਰੇ ਆਪਣੇ ਆਪ ਨੂੰ ਸਰੈਂਡਰ ਕਰ ਦੇਣਗੇ ਤੇ ਸੱਚਮੁੱਚ ਪੰਥ 'ਚੋਂ ਸੁਰਖਰੂ ਹੋ ਸਕਣਗੇ, ਹੈ ਨਾ। ਜੇ ਇਹਨਾਂ ਨੇ ਚਲਾਕੀਆਂ ਕੀਤੀਆਂ ਤਾਂ ਫੇਰ ਇਹਨਾਂ ਨੂੰ ਇਸ ਤੋਂ ਵੀ ਹੋਰ ਪੁੱਠਾ ਪੈ ਸਕਦਾ ਮਾਮਲਾ। ਆਉਣ ਵਾਲਾ ਸਮਾਂ ਉਹਨਾਂ 'ਤੇ ਨਜ਼ਰਾਂ ਟਿਕੀਆਂ ਰਹਿਣਗੀਆਂ ਤੇ ਕੀ ਉਹ ਕੋਈ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਆਪਣੀਆਂ ਘੁੰਡੀਆਂ ਲੜਾਉਣੀਆਂ ਸ਼ੁਰੂ ਕਰਨਗੇ ਕਿ ਨਹੀਂ। ਸੋ ਹੁਣ ਸੰਗਤਾਂ ਵਿੱਚ ਜਾਣਗੇ, ਸੰਗਤਾਂ ਉਹਨਾਂ ਨਾਲ ਕਿਵੇਂ ਬਿਹੇਵ ਕਰਦੀਆਂ ਆਉਣ ਵਾਲਾ ਸਮਾਂ ਦੱਸੂਗਾ। ਅਗਰ ਉਹ ਸੱਚੇ ਮਨ ਨਾਲ ਇਹ ਸਾਰੇ ਫੈਸਲਿਆਂ ਨੂੰ ਸਿਰ ਮੱਥੇ ਝੁਕਾਉਂਦੇ ਨੇ ਤੇ ਕੋਈ ਵੀ ਸਿਆਸਤ ਵਰਤਣ ਦੀ ਕੋਸ਼ਿਸ਼ ਨਾ ਕੀਤੀ ਤਾਂ ਉਹਨਾਂ ਦਾ ਭਵਿੱਖ ਸਵਰ ਸਕਦਾ ਤੇ ਨਹੀਂ ਤਾਂ ਉਹਨਾਂ ਦਾ ਭਵਿੱਖ ਖਤਰੇ ਵਿੱਚ ਹੋਏਗਾ। ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜੇ ਸੱਚਮੁੱਚ ਉਹ ਸ਼ਰਨ ਆ ਗਏ ਨੇ ਤੇ ਸ਼ਰਨ ਵਾਲਾ ਬਣ ਕੇ ਸੰਗਤਾਂ ਨੂੰ ਦਿਖਾਉਣਾ ਚਾਹੀਦਾ। ਇਹ ਪੰਥ ਦੀਆਂ ਅਸਲੀ ਭਾਵਨਾਵਾਂ ਹਨ। ਤੁਹਾਡੇ ਇਹਦੇ ਉੱਤੇ ਕੀ ਵਿਚਾਰ ਨੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਅੱਜ ਦਾ ਇਹ ਦਿਨ, ਅੱਜ ਦੇ ਫੈਸਲੇ, ਅੱਜ ਦਾ ਐਪੀਸੋਡ ਬੜਾ ਇਤਿਹਾਸਕ ਹੈ। ਸੋ ਇਹਦੇ ਨਾਲ ਤੁਹਾਡੀ ਸ਼ਮੂਲੀਅਤ ਹੋਣੀ ਚਾਹੀਦੀ ਹੈ।